ਬਹੁਤ ਕੁਝ ਕੰਪਨੀਆਂ ਦੇ ਕਹਿਣਗੇ ਆਹ ਬੈਟਰ ਹੈ, ਆਹ ਬੈਟਰ।
ਔਰ ਜਿਹੜੀ ਅੱਜ ਟੈਕਨੋਲੋਜੀ ਆ ਡਰਾਈਵਰਲੈਸ।
ਉਹਨੂੰ ਅਸੀਂ ਦੇਖ ਕੇ ਆਏ, ਉਹਦਾ ਪੂਰਾ ਤਸੱਲੀ ਕਰਕੇ ਆਏ ਵੀ ਕੀ ਹੈ।
ਇਹ ਇੱਕ ਬਿਗਨਿੰਗ ਹੈ ਇਸ ਇੱਕ ਜਿਹੜੀ
ਇਹ ਬੇਸਿਕਲੀ GNSS based technology ਹੈ।
ਬਿਨਾਂ driver ਤੋਂ ਤੁਸੀਂ ਟਰੈਕਟਰ ਦੇਖ ਰਹੇ ਹੋ। ਇਹ ਜਿਹੜਾ ਟਰੈਕਟਰ ਮੇਰੇ ਪਿੱਛੇ ਖੜਾ ਹੈਗਾ ਆ, ਇਹ ਬਿਲਕੁਲ ਬਿਨਾਂ driver ਤੋਂ ਆ ਔਰ ਇਹ ਆਧੁਨਿਕ ਢੰਗ ਨਾਲ ਇਹ ਚੱਲ ਰਿਹਾ ਹੈ ਟਰੈਕਟਰ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇਹ ਕਾਢ ਕੱਢੀ ਹੈ।
ਹੁਣ ਬਿਨਾਂ driver ਤੋਂ ਦੌੜੇਗਾ ਟਰੈਕਟਰ, 20 ਮਿੰਟਾਂ ਵਿੱਚ ਇੱਕ ਕਿੱਲਾ ਜੋਤਿਆ ਜਾ ਸਕਦਾ ਹੈ ਇਸ ਟਰੈਕਟਰ ਨਾਲ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਗੇਟ ਨੰਬਰ 4 ਦੇ ਨੇੜੇ ਆਪਣੇ ਖੋਜ ਫਾਰਮ ਵਿਖੇ ਇੱਕ ਪ੍ਰੈਸ ਕਾਨਫਰੰਸ ਅਤੇ ਸਜੀਵ ਪ੍ਰਦਰਸ਼ਨ ਕੀਤਾ। ਇਸ ਦੌਰਾਨ ਟਰੈਕਟਰਾਂ ਲਈ ਜੀਐਨਐਸਐਸ ਆਧਾਰਿਤ ਆਟੋ ਸਟੀਅਰਿੰਗ ਸਿਸਟਮ ਦਾ ਉਦਘਾਟਨ ਕੀਤਾ ਗਿਆ। ਇਹ ਸਮਾਗਮ ਮਸ਼ੀਨਰੀ ਪੱਖੋਂ ਪੀਏਯੂ ਦੀ ਰਵਾਇਤੀ ਖੇਤੀ ਤੋਂ ਡਿਜੀਟਲ ਅਤੇ ਸੂਖਮ ਖੇਤੀਬਾੜੀ ਵੱਲ ਯਾਤਰਾ ਦਾ ਇੱਕ ਅਹਿਮ ਪੜਾਅ ਮੰਨਿਆ ਜਾ ਰਿਹਾ ਹੈ। ਵਾਈਸ ਚਾਂਸਲਰ ਡਾਕਟਰ ਸਤਿਬੀਰ ਸਿੰਘ ਗੋਸਲ ਨੇ ਇਸ ਸਮਾਰੋਹ ਦੀ ਨਿਗਰਾਨੀ ਕੀਤੀ। ਇਸ ਮੌਕੇ ਸੀਨੀਅਰ ਅਧਿਕਾਰੀ, ਵਿਗਿਆਨੀ ਅਤੇ ਮੀਡੀਆ ਪ੍ਰਤੀਨਿਧੀ ਮੌਜੂਦ ਸਨ। ਜ਼ਿਕਰਯੋਗ ਹੈ ਕਿ ਆਟੋ ਸਟੀਅਰਿੰਗ ਸਿਸਟਮ ਸੈਟੇਲਾਈਟ ਤੋਂ ਨਿਰਦੇਸ਼ ਪ੍ਰਾਪਤ ਕੰਪਿਊਟਰ ਆਧਾਰਿਤ ਵਿਧੀ ਹੈ ਜੋ ਟਰੈਕਟਰ ਚਲਾਉਣ ਦੌਰਾਨ ਸਟੀਅਰਿੰਗ ਨੂੰ ਸਵੈਚਾਲਿਤ ਕਰਨ ਲਈ ਤਿਆਰ ਕੀਤਾ ਗਿਆ ਹੈ। ਇਹ ਸਿਸਟਮ ਸੈਂਸਰਾਂ ਅਤੇ ਇੱਕ ਟੱਚ ਸਕਰੀਨ ਕੰਟਰੋਲ ਜ਼ਰੀਏ ਕਈ ਸੈਟੇਲਾਈਟ ਤੋਂ ਸਿਗਨਲਾਂ ਨੂੰ ਨਿਰਦੇਸ਼ਿਤ ਕਰਕੇ ਟਰੈਕਟਰਾਂ ਨੂੰ ਸਹੀ ਅਤੇ ਦੱਸੇ ਮਾਰਗਾਂ ਤੇ ਤੋਰਦਾ ਹੈ। ਇਹ ਘੱਟ ਰੋਸ਼ਨੀ ਵਾਲੇ ਹਾਲਾਤ ਵਿੱਚ ਵੀ ਬਿਹਤਰ ਟਰੈਕਟਰ ਚਾਲਨ ਨੂੰ ਯਕੀਨੀ ਬਣਾ ਕੇ ਗਲਤੀਆਂ ਦੀ ਗੁੰਜਾਇਸ਼ ਘੱਟ ਕਰਦਾ ਹੈ। ਪੀਏਯੂ ਦੇ ਤਜਰਬਿਆਂ ਤੋਂ ਪ੍ਰਾਪਤ ਅੰਕੜਿਆਂ ਅਨੁਸਾਰ ਆਟੋ ਸਟੀਅਰਿੰਗ ਦੇ ਨਾਲ ਡਿਸਕ ਹੈਰੋ, ਕਲਟੀਵੇਟਰ, ਰੋਟਾਵੇਟਰ ਅਤੇ ਪੀਏਯੂ ਸਮਾਰਟ ਸੀਡਰ ਵਰਗੇ ਸੰਦਾਂ ਨੇ ਕਾਫੀ ਹੱਦ ਤੱਕ ਸਹੀ ਕਾਰਜ ਕੀਤਾ। ਮੈਨੂਅਲ ਸਟੀਅਰਿੰਗ ਦੇ ਨਾਲ ਡਿਸਕ ਹੈਰੋ, ਕਲਟੀਵੇਟਰ, ਰੋਟਾਵੇਟਰ ਅਤੇ ਪੀਏਯੂ ਸਮਾਰਟ ਸੀਡਰ ਵਰਗੇ ਫੀਲਡ ਉਪਕਰਨਾਂ ਨੇ 3 ਤੋਂ 12% ਦੇ ਵਿਚਕਾਰ ਓਵਰਲੈਪ ਦਿਖਾਇਆ। ਆਟੋ ਸਟੀਅਰਿੰਗ ਸਿਸਟਮ ਨਾਲ ਇਹ ਓਵਰਲੈਪ ਘਟ ਕੇ 1% ਹੋ ਗਏ। ਵਾਈਸ ਚਾਂਸਲਰ ਡਾਕਟਰ ਸਤਿਬੀਰ ਸਿੰਘ ਗੋਸਲ ਨੇ ਇਸ ਮੌਕੇ ਕਿਹਾ ਕਿ ਇਸ ਵਿਧੀ ਦੀ ਸ਼ੁਰੂਆਤ ਨਾਲ ਖੇਤੀਬਾੜੀ ਵਿੱਚ ਡਿਜੀਟਲ ਤਬਦੀਲੀ ਵੱਲ ਪੀਏਯੂ ਦੀ ਪਹਿਲਕਦਮੀ ਨੂੰ ਵਿਸ਼ੇਸ਼ ਗਤੀ ਪ੍ਰਾਪਤ ਹੋਈ ਹੈ। ਉਹਨਾਂ ਕਿਹਾ ਕਿ ਯੂਨੀਵਰਸਿਟੀ ਸਿਰਫ ਨਵੀਂ ਤੋਂ ਨਵੀਂ ਤਕਨਾਲੋਜੀ ਨੂੰ ਅਪਣਾ ਨਹੀਂ ਰਹੀ ਹੈ, ਸਗੋਂ ਖੇਤੀ ਨੂੰ ਲਾਭਦਾਇਕ, ਕੁਸ਼ਲ ਅਤੇ ਟਿਕਾਊ ਰੱਖਣ ਲਈ ਜ਼ਰੂਰੀ ਕੰਮ ਵੀ ਕਰ ਰਹੀ ਹੈ। ਉਹਨਾਂ ਕਿਹਾ ਕਿ ਆਟੋ ਸਟੀਅਰਿੰਗ ਵਰਗੇ ਡਿਜੀਟਲ ਤਰੀਕੇ ਨਾ ਸਿਰਫ ਖੇਤੀ ਸਾਰਥਕਤਾ ਵਿੱਚ ਸੁਧਾਰ ਕਰਦੇ ਹਨ, ਸਗੋਂ ਕਿਸਾਨਾਂ ਦੇ ਬੋਝ ਨੂੰ ਵੀ ਹਲਕਾ ਕਰਦੇ ਹਨ। ਲੁਧਿਆਣਾ ਤੋਂ tehelka TV ਦੀ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਤੇ ਅੱਜ ਜੋ ਆਪਾਂ ਇੱਥੇ ਇਕੱਠੇ ਹੋਏ ਹਾਂ ਤੇ ਹੁਣ ਅਸੀਂ ਕੀ ਕਰ ਰਹੇ ਹਾਂ ਕਿ ਜਿਹੜੀ ਐਗਰੀਕਲਚਰ ਹੈ, ਇਹਨੂੰ ਅਸੀਂ ਡਿਜੀਟਲ ਐਗਰੀਕਲਚਰ ਵੱਲ ਜਾ ਰਹੇ ਹਾਂ, ਇਹਨੂੰ ਡਿਜੀਟਾਈਜੇਸ਼ਨ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਥੇ ਸਕੂਲ ਬਣਾਇਆ ਇੱਕ, S Disha, School of Digital Innovation for Smart Agriculture, ਉਹਦੇ ਤਹਿਤ ਅਸੀਂ ਇਹ ਕੰਮ ਸ਼ੁਰੂ ਕੀਤਾ। ਕੰਮ ਤੇ ਪਹਿਲਾਂ ਸ਼ੁਰੂ ਕੀਤਾ 8-10 ਸਾਲ ਤੋਂ, ਤੇ ਹੁਣ ਉਹਦੇ 'ਚ ਉਹ ਸਾਨੂੰ ਸਕਸੈਸ ਮਿਲ ਰਹੀ ਸਾਰਾ ਕੁਝ। ਤੇ ਇਹਦੇ ਵਿੱਚ ਅਸੀਂ ਜਿਹੜਾ ਸਕੂਲ ਬਣਾਇਆ, ਇਹਦੇ ਵਿੱਚ AI use ਕਰਨੀ ਹੈਗੀ, GPS use ਕਰਨਾ ਹੈਗਾ, ਆਟੋਮੈਟਿਕ ਸਿਸਟਮ ਲੈ ਕੇ ਆਉਣੇ ਆ, ਰੋਬੋਟਿਕਸ ਲੈ ਕੇ ਆਉਣੇ ਨੇ, ਜੀਓ ਸਪੇਸ਼ਲ ਇੰਟੈਲੀਜੈਂਸ ਲੈ ਕੇ ਆਉਣੇ, ਉਹ ਸਾਰਾ ਕੁਝ ਇਸ ਸਕੂਲ ਦੇ ਅੰਡਰ ਹੋਣਾ। ਅੱਜ ਜੋ ਅਸੀਂ ਇਹ ਤੁਹਾਨੂੰ ਲਾਈਵ ਡੈਮੋਨਸਟ੍ਰੇਸ਼ਨ ਦਿੱਤੀ ਹੈ, ਉਹ ਇੱਥੇ ਇੱਕ ਟਰੈਕਟਰ ਹੈ ਜਿਹਨੂੰ ਅਸੀਂ ਕਹਿੰਦੇ ਆ ਆਟੋ ਸਟੀਅਰਿੰਗ ਟਰੈਕਟਰ, ਤੇ ਉਹ ਇਦਾਂ ਦਾ ਬਣਾਇਆ। ਇਹਦੇ ਵਿੱਚ GPS use ਹੁੰਦਾ ਹੈਗਾ, ਇਹਦੇ ਸੈਂਸਰ ਯੂਜ਼ ਹੁੰਦੇ ਨੇ, ਇਹਦੇ 'ਚ ਕੰਪਿਊਟਰ ਹੁੰਦਾ ਜਿਹੜਾ ਕਿ ਆਈਪੈਡ ਹੈਗਾ। ਸੋ ਉਹ ਤਿੰਨੇ ਅਟੈਚਮੈਂਟ ਇਹਦੇ ਨਾਲ ਲੱਗੀਆਂ ਨੇ। ਇਹ ਜਿਹੜੀਆਂ ਅਟੈਚਮੈਂਟ ਨੇ, ਤੁਸੀਂ ਕਿਸੇ ਵੀ ਛੋਟੇ tractor 25 horse power, 35 horse power, 45 horse, 65 ਜਿੰਨਾ ਹੈ, ਉਹ ਕਿਸੇ ਤੇ ਵੀ ਲਾ ਸਕਦੇ ਹੋ। ਇਹ ਨਵੇਂ ਟਰੈਕਟਰ ਤੇ ਵੀ ਲੱਗ ਜਾਣਗੀਆਂ ਤੇ ਪੁਰਾਣੇ ਟਰੈਕਟਰ ਤੇ ਵੀ ਲੱਗ ਜਾਣਗੀਆਂ। ਇਹਦੇ 'ਚ ਜਿਸ ਤਰ੍ਹਾਂ ਦਾ ਵੀ ਟਰੈਕਟਰ ਆਪਾਂ ਲਾ ਸਕਦੇ ਹਾਂ। ਸੋ ਇਹ ਅਟੈਚਮੈਂਟ ਜਿਹੜੀਆਂ ਅਸੀਂ ਲਾਈਆਂ ਨੇ, ਇਹਦੇ 'ਚ ਕੀ ਹੋ ਰਿਹਾ, ਜਿਹੜਾ ਆਟੋ ਸਟੀਅਰਿੰਗ ਟਰੈਕਟਰ ਹੈਗਾ, ਇਹ driver ਅਸਿਸਟੈਂਟ ਹੈਗਾ। ਇੱਕ ਵਾਰ driver ਉੱਤੇ ਬੈਠ ਕੇ ਉਹਨੂੰ ਚਲਾ ਦਿੰਦਾ ਹੈ, ਫਿਰ ਉਹ ਨਿਗਾਹ ਰੱਖਦਾ ਸਾਰਾ, ਤੇ ਅਦਰਵਾਈਜ਼ ਇਹ ਸਾਰਾ ਦਾ ਸਾਰਾ ਪ੍ਰੋਗਰਾਮ ਕਰ ਦਿੰਦੇ। 1 ਏਕੜ ਵਾਹੁਣਾ, ਅੱਧਾ ਏਕੜ ਵਾਹੁਣਾ ਆਪਾਂ ਨੇ, 2 ਏਕੜ ਵਾਹੁਣੇ, ਜਿੰਨੀ ਪ੍ਰੋਗਰਾਮਿੰਗ ਕਰਾਂਗੇ ਇਹਨੇ ਆਪ ਹੀ ਸਿੱਧਾ ਜਾਣਾ ਤੇ ਜਿਵੇਂ ਪ੍ਰੋਗਰਾਮ ਕੀਤੀ ਉਹਨੇ ਆਪੇ ਸਾਰਾ ਚੱਕਰ ਖਾ ਕੇ ਆ ਜਾਣਾ। ਓਵਰਲੈਪਿੰਗ ਕੋਈ ਨਹੀਂ ਕਰਦਾ, ਕੋਈ ਖਾਲੀ ਜਗ੍ਹਾ ਨਹੀਂ ਛੱਡਦਾ। ਬਿਜਾਈ ਜੇ ਕਰਨੀ ਤੇ ਬਹੁਤ ਵਧੀਆ। ਅਸੀਂ ਬਹੁਤ ਸਾਰੇ ਸੰਦੇ ਨੇ, ਜਿਵੇਂ ਕਿ ਕਲਟੀਵੇਟਰ ਹੈਗੇ ਨੇ, ਹੈਰੋ ਨੇ, ਉਹ ਚੈੱਕ ਕਰ ਲਿਆ, ਸਮਾਰਟ ਸੀਡਰ ਹੈ, ਸੁਪਰ ਸੀਡਰ, ਉਹ ਚਲਾ ਕੇ ਦੇਖ ਲਏ ਤੇ ਸਾਰੇ ਕਾਮਯਾਬ ਨੇ। ਸੋ ਇਹਦੇ ਨਾਲ ਇੱਕ ਤਾਂ ਜਿਹੜਾ driver ਹੈਗਾ, ਜਦੋਂ ਚੱਲਦਾ, ਖਾਸ ਕਰਕੇ ਗਰਮੀ ਦੇ ਵਿੱਚ ਸੁੱਕੀ ਮਿੱਟੀ ਹੁੰਦੀ ਹੈ, ਮੂੰਹ ਤੇ ਮਿੱਟੀ ਬਹੁਤ ਪੈਂਦੀ ਹੈ ਤੁਹਾਡੇ ਤੇ, ਗਰਮੀ ਵੀ ਬਹੁਤ ਹੁੰਦੀ ਹੈ, ਉਹਨੂੰ ਥੋੜ੍ਹਾ ਸਹੂਲਤ ਹੋਏਗੀ। ਨਾਲ ਨਾਲ ਇਹਦੇ 'ਚ ਜਦੋਂ ਲੇਬਰ ਨਹੀਂ ਨਾ ਸਾਨੂੰ ਮਿਲਦੀ, ਲੇਬਰ ਦੀ ਘਾਟ ਆ ਰਹੀ ਹੈ ਅੱਜ ਕੱਲ੍ਹ ਹਰ ਜਗ੍ਹਾ 'ਤੇ ਹੀ, ਤੇ ਉਹ ਲੇਬਰ ਦੀ ਘਾਟ ਵੀ ਪੂਰੀ ਕਰੂਗਾ। ਇਸੇ ਤਰ੍ਹਾਂ ਇਹ ਦੂਜੀ ਮਸ਼ੀਨ ਅਸੀਂ ਤੁਹਾਨੂੰ ਇੱਕ ਹੋਰ ਦਿਖਾਈ ਹੈ, ਜਿਹੜੀ ਵਾਕ ਬਿਹਾਈਂਡ ਮਸ਼ੀਨ ਹੈਗੀ ਰਾਈਸ ਟਰਾਂਸਪਲਾਂਟਰ ਦੀ। ਉਹਦੇ 'ਚ ਵੀ ਵਾਕ ਬਿਹਾਈਂਡ ਇੱਕ ਬੰਦਾ ਸੀ ਜਿਹੜਾ ਪਿੱਛੇ ਹੋ ਕੇ ਚਲਾਉਂਦਾ ਸੀ। ਅਸੀਂ ਹੁਣ ਵੇਖ ਰਹੇ ਸੀ ਜੇ ਚੱਲਦੀ ਸੀ, ਉਹਦਾ ਬੰਦਾ ਪਿੱਛੇ ਹੈਗਾ, ਕਿਉਂਕਿ ਇਹ ਖੜ੍ਹੇ ਪਾਣੀ ਚੱਲਦੀ ਹੈ, ਉਹਦਾ ਪੈਰ ਹੇਠਾਂ ਗਾਰੇ 'ਚ ਧੱਸ ਜਾਂਦਾ, ਉਹਨੂੰ ਬਹੁਤ ਔਖਾ ਗਾਰੇ ਵਿੱਚੋਂ ਪੈਰ ਕੱਢ ਕੇ, ਬਹੁਤ ਲੇਬਰ ਲੱਗਦੀ ਉਹਦੀ ਤੇ ਐਨਰਜੀ ਬਹੁਤ ਲੱਗਦੀ ਹੈ। ਹੁਣ ਅਸੀਂ ਉਹਤੇ ਰਿਮੋਟ ਲਾਤਾ। ਇਹ ਰਿਮੋਟ ਅਸੀਂ ਹੁਣ ਡੈਮੋਨਸਟ੍ਰੇਟ ਕੀਤਾ ਹੈ ਮਸ਼ੀਨ ਨੂੰ। ਇੱਥੇ ਉਹੀ ਇੱਕ ਬੰਦਾ ਉਹਨੂੰ ਬਾਹਰ ਬੈਠ ਕੇ ਖੇਤ ਦੇ ਵਿੱਚ ਛਾਂ ਦੇ, ਜਿਵੇਂ ਹੁਣ ਆਪਾਂ ਛਾਂ 'ਚ ਬੈਠੇ ਹਾਂ, ਦੂਰ ਤੋਂ ਹੀ ਉਸ ਨੂੰ ਰਿਮੋਟ ਦੇ ਨਾਲ, ਜਿਵੇਂ ਆਪਾਂ TV ਸਾਰਾ ਰਿਮੋਟ ਦੇ ਨਾਲ ਕਰੀ ਜਾਂਦੇ ਹਾਂ, ਇੱਦਾਂ ਹੀ ਇਹ ਮਸ਼ੀਨ ਰਿਮੋਟ ਦੇ ਨਾਲ ਚੱਲੂਗੀ। ਸੋ ਇਹਦੇ ਨਾਲ ਵੀ ਜਿਹੜਾ ਲਾਉਣ ਵਾਲਾ ਬੰਦਾ ਹੈਗਾ, ਉਹਦੀ ਜਿਹੜੀ ਇੰਨੀ ਤਾਕਤ ਲੱਗਦੀ ਸੀ, ਐਨਰਜੀ ਲੱਗਦੀ ਸੀ, ਉਹ ਘਟੂਗੀ। ਜੇ ਲੇਬਰ ਦੀ ਵੀ ਸ਼ੋਰਟੇਜ ਆ ਰਹੀ ਹੈ, ਉਹ ਵੀ ਸਾਨੂੰ।
ਤੁਹਾਡਾ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ। ਔਰ ਜਿਹੜੀ ਅੱਜ ਟੈਕਨਾਲੋਜੀ ਡਰਾਈਵਰਲੈਸ ਜਾਂ ਕਹੋ ਕਿ ਸਟੀਅਰਿੰਗ ਲੈਸ ਜਿਹੜਾ ਅਸੀਂ ਟਰੈਕਟਰ ਬਣਾਇਆ, ਇਹ ਭਾਰਤ ਦਾ ਸਭ ਤੋਂ ਪਹਿਲਾ ਟਰੈਕਟਰ ਹੈ ਜਿਹੜਾ ਅਸੀਂ ਕਿਸਾਨਾਂ ਨੂੰ ਦੇਣ ਜਾ ਰਹੇ ਹਾਂ। ਔਰ ਤੁਹਾਡੇ ਸਾਹਮਣੇ ਦੇਖੋ, ਉਹਨੇ ਇੱਕ ਖੇਤ ਜਿਹੜਾ ਵਾ ਉਹ 15-20 ਮਿੰਟਾਂ ਦੇ ਵਿੱਚ ਉਹਨੂੰ ਵਾਹਿਆ ਔਰ ਕੋਈ ਪਾੜਾ ਨਹੀਂ ਛੱਡਿਆ। ਔਰ ਇਹਦੇ ਵਿੱਚ ਰਿਸੋਰਸਜ਼ ਤੇ ਟਾਈਮ ਬਹੁਤ ਜ਼ਿਆਦਾ ਜਿਹੜਾ ਵਾ ਉਹ ਘੱਟ ਲੱਗਦਾ। ਔਰ ਤੁਸੀਂ ਉਹਦੀ ਪ੍ਰੋਗਰਾਮਿੰਗ ਕਰਕੇ, ਸੈਟੇਲਾਈਟ ਸਿਸਟਮ ਫਿੱਟ ਕਰਕੇ ਉਸ ਤੋਂ ਬਾਅਦ ਤੁਸੀਂ ਛੱਡ ਦੇਣਾ ਔਰ ਟਰੈਕਟਰ ਨੇ ਪੂਰਾ ਖੇਤ ਵਾਹ ਕੇ ਤੇ ਆ ਕੇ ਤੁਹਾਡੇ ਕੋਲ ਖਲੋ ਜਾਣਾ। ਤੁਸੀਂ ਦੇਖਿਆ ਕਿੰਨਾ ਵਧੀਆ ਔਰ ਚੰਗਾ ਜਿਹੜਾ ਇਹ ਤੁਸੀਂ ਨਜ਼ਾਰਾ ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਖੇਤਾਂ ਦੇ ਵਿੱਚ ਦੇਖਿਆ। ਮੈਂ ਸਮਝਣਾ ਕਿ ਕੋਈ ਇਹਦੇ ਨਾਲ ਓਵਰਲੈਪਿੰਗ ਨਹੀਂ, ਜਿਹਦੇ ਨਾਲ ਇੱਕ ਤਾਂ ਵੇਖੋ ਡੀਜ਼ਲ ਬਚਿਆ, ਦੂਸਰਾ ਟਾਈਮਿੰਗ ਬਚੀ, ਇੱਕ ਤੁਸੀਂ ਫਿਟਿੰਗ ਕਰਕੇ ਉਹਦੇ ਉੱਤੇ ਤੇ ਕਿੱਡਾ ਵਧੀਆ ਉਹ ਤੁਹਾਡੇ ਸਾਹਮਣੇ ਵੇਖੋ ਚੱਲਿਆ।
ਓਵਰਲੈਪਿੰਗ ਵੀ ਕਹਿੰਦੇ ਸਰ।
ਨੰਬਰ 2 ਵੀ ਕੋਈ ਵੀ ਉਹਨੇ ਕਿਤੇ ਹੱਲ ਡੂੰਘਾ ਨਹੀਂ ਤੇ ਕਿਤੇ ਉੱਪਰ ਨਹੀਂ, ਬਿਲਕੁਲ ਉਹਨੇ ਬਰਾਬਰ ਦਾ ਜਿਹੜਾ ਵਾ ਉਹਨੇ ਹਲ ਵਾਹ ਦੇਣਾ, ਜਿਹੜੀ ਕਿ ਇੱਕ ਬੜੀ ਵੱਡੀ ਮੁਸ਼ਕਲ ਹੁੰਦੀ ਸੀ ਲੋਕਾਂ ਵਾਸਤੇ।
ਜ਼ੀਰੋ।
ਅੱਜ ਨਾ ਉਹਨਾਂ ਨੂੰ ਟਰੈਕਟਰ ਤੇ ਚੜ੍ਹ ਕੇ ਘੱਟਾ ਫੱਕਣ ਦੀ ਲੋੜ ਆ, ਬਸ ਪ੍ਰੋਗਰਾਮ ਫਿੱਟ ਕੀਤਾ ਤੇ ਉਸ ਤੋਂ ਬਾਅਦ ਉਹ ਥੱਲੇ ਆ।
ਅੱਛਾ ਸਰ, ਡਾਇਰੈਕਸ਼ਨ ਕਿਵੇਂ ਦੇਖਦੇ ਆ ਚਾਰੋਂ ਦਿਸ਼ਾਵਾਂ ਦੇ ਵਿੱਚ ਜੀਪੀਐਸ ਸਿਸਟਮ?
ਇਹਦੇ ਵਿੱਚ ਜੀਪੀਐਸ ਸਿਸਟਮ ਲੱਗਾ ਹੋਇਆ ਜੀ, ਜਿਹਦੇ ਵਿੱਚ ਤਿੰਨੇ ਡਾਇਰੈਕਸ਼ਨ ਦਾ ਜੀਪੀਐਸ ਸਿਸਟਮ ਇਹਨਾਂ ਨੇ ਦੇ ਦੇਣਾ ਔਰ ਉੱਥੋਂ ਉੱਥੋਂ ਟਰੈਕਟਰ ਨੇ ਮੁੜਨਾ, ਕੋਈ ਉਹਨੂੰ ਦੱਸਣ ਦੀ ਲੋੜ ਨਹੀਂ, ਪੁੱਛਣ ਦੀ ਲੋੜ ਨਹੀਂ। ਟਰੈਕਟਰ ਵਗ ਗਿਆ ਤੇ ਤੁਹਾਡੇ ਕੋਲ ਆ ਕੇ ਉਹਨੇ ਖਲੋ ਜਾਣਾ ਭਈ ਅਗਲੇ ਖੇਤ ਵਾਲਾ ਕੀ ਪ੍ਰੋਗਰਾਮ ਆ। ਕਿ ਵੇਖੋ ਦੇਖੋ ਤੁਹਾਡੇ ਸਾਹਮਣੇ ਹੁਣ ਵਗਿਆ, ਮੈਨੂੰ ਲੱਗਦਾ ਕਿ 20 ਕੁ ਮਿੰਟ ਦੇ ਵਿੱਚ ਇਹਨੇ ਸਾਰਾ ਖੇਤ ਵਾਹਤਾ।
ਸਰ, ਕਿੰਨਾ ਕੁ ਸਮਾਂ ਲੱਗਿਆ?
ਨੌਜਵਾਨਾਂ ਲਈ ਲੱਗਦਾ ਕਿ ਵਧੀਆ ਓਪਰਚੁਨਿਟੀ, ਨੌਜਵਾਨ ਜਿਹੜੇ ਨੇ ਹੁਣ ਉਤਸ਼ਾਹਿਤ ਹੋਣਗੇ ਇਸ ਕਿੱਤੇ ਵੱਲ?
ਬਿਲਕੁਲ ਨੌਜਵਾਨ ਉਤਸ਼ਾਹਿਤ ਹੋਣਗੇ। ਨੌਜਵਾਨਾਂ ਨੂੰ ਇੱਕ ਆ ਪ੍ਰੋਗਰਾਮ ਕਰਨੀ ਆਉਂਦੀ ਆ ਜਦੋਂ ਉਹ। ਅੱਛਾ, ਇਹਦੇ ਵਿੱਚ ਹੋਰ ਵਧੀਆ ਕੋਈ ਟਰੈਕਟਰ ਨਵਾਂ ਲੈਣ ਦੀ ਲੋੜ ਨਹੀਂ, ਪੁਰਾਣੇ ਟਰੈਕਟਰ ਤੇ ਪ੍ਰੋਗਰਾਮਿੰਗ ਫਿੱਟ ਕਰਨੀ ਆ, ਉਹ ਲਾ ਕੇ ਤੇ ਤੁਸੀਂ ਜਿਹੜਾ ਵਾ ਖੇਤ ਛੱਡ ਸਕਦੇ ਹੋ।
ਅੱਛਾ ਸਰ, ਕਿਸਾਨ ਮੇਲੇ 'ਚ ਤੁਸੀਂ ਦੱਸਿਆ ਕਿ ਇਹ ਕਿਸਾਨਾਂ ਨੂੰ ਅਸੀਂ ਇਹਦੇ ਵੱਲ ਮੋਟੀਵੇਟ ਕਰਾਂਗੇ।
ਹਾਂ, ਇਹ ਜਿਹੜਾ ਸਾਡਾ ਆਉਣ ਵਾਲਾ ਕਿਸਾਨ ਮੇਲਾ ਵਾ ਸਤੰਬਰ ਵਾਲਾ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਕਿਸਾਨਾਂ ਨੂੰ ਇਹ ਦਿਖਾਵਾਂਗੇ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਅੱਜ ਤੁਸੀਂ ਦੇਖਿਆ ਤੇ ਅੱਜ ਹੀ ਜਿਹੜਾ ਵਾ ਉਹਨੂੰ ਲਾ ਲਓ। ਪਹਿਲਾਂ ਉਹ ਸਾਡੇ ਤੁਹਾਡੇ ਮਾਧਿਅਮ ਰਾਹੀਂ ਇੱਥੇ ਆਉਣ, ਆਣ ਕੇ ਮੇਲੇ ਤੇ ਸਾਡਾ ਇਹ ਪ੍ਰੋਗਰਾਮ ਦੇਖਣ, ਦੇਖਣ ਤੋਂ ਬਾਅਦ ਫਿਰ ਜੇ ਉਹਨਾਂ ਨੂੰ ਚੰਗਾ ਲੱਗੇ ਸਾਡੇ ਨਾਲ ਸਵਾਲ ਕਰਨ, ਜਵਾਬ ਕਰਨ ਵੀ ਕਿੰਨੇ ਕੁ ਦਾ ਆਉਂਦਾ ਜੀ, ਕੀ ਪੈਸੇ ਲੱਗਦੇ ਜੀ, ਕਿਵੇਂ ਮੈਂ ਲਾ ਸਕਦਾ ਕਿ ਨਹੀਂ ਲੱਗ ਸਕਦਾ। ਹੁਣ ਇੱਥੇ ਇੱਕੋ ਗੱਲ ਇਹ ਤਾਂ ਨਹੀਂ ਕਿ ਇਕੱਲੀ ਵੀ ਉਹਨੇ ਆਪਣੇ ਚਾਰ ਖੇਤ ਹੀ ਵਾਹੁਣੇ ਆ, ਹੋ ਸਕਦਾ ਸਾਰੇ ਪਿੰਡ ਦੇ ਦੋ ਟਰੈਕਟਰ ਹੀ ਖੇਤ ਵਾਹ ਦੇਣ, ਕਿਉਂਕਿ ਟਰੈਕਟਰ ਤਾਂ ਜਿੰਨਾ ਚੱਲੇ ਓਨਾ ਚੰਗਾ, ਤੇ ਉਹ ਸਾਰੇ ਪਿੰਡ ਦੇ ਖੇਤ ਵੀ ਵਾਹ ਸਕਦਾ। ਉਹਨੇ ਪ੍ਰੋਗਰਾਮਿੰਗ ਕਰਕੇ ਆਪ ਖੇਤਾਂ ਦੇ ਵਿੱਚ ਬਹਿ ਜਾਣ, ਆਣ ਕੇ ਬਾਹਰ।
ਬਿਲਕੁਲ ਵੀ ਅਸੀਂ ਦੇਖ ਕੇ ਆਏ, ਉਹਦਾ ਪੂਰਾ ਤਸੱਲੀ ਕਰਕੇ ਆਏ ਵੀ ਕੀ ਹੈ। ਉਹ ਵੀ ਬਾਹਰ ਦੀ ਟੈਕਨੀਕ ਆ, ਇੱਥੇ ਹਜੇ ਇੰਡੀਆ 'ਚ ਬਣਨੀ ਨਹੀਂ ਸ਼ੁਰੂ ਹੋਇਆ। ਜਿਹੜਾ ਸਿਸਟਮ ਅਸੀਂ ਵੀ ਬਾਹਰੋਂ ਮੰਗਾਇਆ, ਯੂਐਸ ਤੋਂ ਮੰਗਾਇਆ ਸੀ। ਸੋ ਅਸੀਂ ਉਹਨੂੰ ਲਾ ਕੇ ਇਸ ਟਰੈਕਟਰ ਤੇ ਸਾਰਾ ਉਹਨੂੰ ਇਵੈਲੂਏਟ ਕੀਤਾ, ਜਿਹੜੇ ਅਲੱਗ-ਅਲੱਗ ਆਪਰੇਸ਼ਨ ਹੁੰਦੇ ਆ, ਚਾਹੇ ਟਿੱਲੇਜ ਆ, ਚਾਹੇ ਸੀਡਿੰਗ ਆ, ਚਾਹੇ ਸਪਰੇਇੰਗ ਆ। ਸੋ ਅਲੱਗ-ਅਲੱਗ ਜਿਹੜੇ ਵੀ ਕੰਮ ਆਪਾਂ ਟਰੈਕਟਰ ਤੋਂ ਲੈਣੇ ਨੇ, ਉਹ ਤੇ ਇਵੈਲੂਏਟ ਕਰਕੇ ਫਿਰ ਜ਼ਿਮੀਂਦਾਰਾਂ ਨੂੰ ਅਸੀਂ ਦੱਸਾਂਗੇ ਵੀ ਇਹਦਾ ਕਿੰਨਾ ਕੁ ਫਾਇਦਾ ਹੋਣਾ।
ਇਸ ਤਰ੍ਹਾਂ ਜੀ ਕੋਈ ਕਿਹਾ ਜਾਂਦਾ ਲੋੜ ਕਾਢ ਦੀ ਮਾਂ ਆ।
ਇਹ ਵੀ ਉਸੇ ਤਰ੍ਹਾਂ ਦਾ ਇੱਕ ਸਟੈਪ ਆ, ਜਿਵੇਂ ਵੀਸੀ ਸਰ ਨੇ ਦੱਸਿਆ ਵੀ ਪੀਏਯੂ ਦੇ 50% ਪ੍ਰੋਟੋਟਾਈਪ ਕੰਟਰੀ ਦੇ ਵਿੱਚ ਚੱਲਦੇ ਆ। ਜਿਉਂ-ਜਿਉਂ ਖੇਤੀ ਜਿਹੜੀ ਮਾਡਰਨਾਈਜ਼ ਹੁੰਦੀ ਆ, ਉਸੇ ਤਰ੍ਹਾਂ ਡਿਵੈਲਪਮੈਂਟਸ ਹੋ ਰਹੀਆਂ ਨੇ, ਚਾਹੇ ਉਹ ਸੀਡਸ ਨੇ, ਚਾਹੇ ਹੋਰ ਟੈਕਨੋਲੋਜੀਆਂ ਨੇ, ਉਹਦੇ ਵਿੱਚ ਮਸ਼ੀਨਰੀ ਵੀ ਇੱਕ ਬਹੁਤ ਵੱਡਾ ਕੰਪੋਨੈਂਟ ਹੈ। ਇਹ ਜਿਹੜਾ ਆਟੋ ਅਸਿਸਟਡ ਆਟੋ ਸਟੀਅਰਿੰਗ ਵਾਲਾ ਟੂਲ ਹੈ, ਇਹ ਫਾਰਮਰ ਲਈ ਬਹੁਤ ਲਾਹੇਵੰਦ ਹੋਏਗਾ। ਇਹਦੇ ਨਾਲ ਪ੍ਰਸੀਜਨ ਐਗਰੀਕਲਚਰ ਦੇ ਵਿੱਚ ਮਦਦ ਹੋਏਗੀ।
ਆਪਾਂ ਜਿਵੇਂ ਨਾ ਜੀਪੀਐਸ ਤੇ ਇੱਕ ਕਨਸਟੇਲੇਸ਼ਨ ਹੋ ਜਾਂਦਾ ਜੀ ਯੂਐਸਏ ਦਾ। ਸੋ ਇਹ ਬੇਸਿਕਲੀ ਜੀਐਨਐਸਐਸ ਬੇਸਡ ਟੈਕਨੋਲੋਜੀ ਹੈ। ਜੀਐਨਐਸਐਸ ਮਤਲਬ ਇਹਦੇ ਵਿੱਚ ਸਾਰੇ ਕਨਸਟੇਲੇਸ਼ਨਸ ਦੇ ਸੈਟੇਲਾਈਟਸ ਦਾ ਸਿਗਨਲ ਆ ਜਾਂਦਾ ਜੀ, ਚਾਹੇ ਉਹ ਗੈਲੀਲੀਓ ਹੈ, ਗਲੋਨਾਸ ਹੈ, ਜੀਪੀਐਸ ਹੈ, ਚਾਹੇ ਬੇਡੂ ਹੈ, QZSS ਹੈ, ਸਾਰੇ ਤਰ੍ਹਾਂ ਦੇ ਸਿਗਨਲਸ ਆਉਂਦੇ ਆ। ਤਾਂ ਹੀ ਇਹਨੂੰ ਆਪਾਂ GNSS based auto steering system ਕਹਿੰਦੇ ਆ ਜੀ।
ਇਹਦੇ ਨਾਲ ਨੈਟ ਦੀ ਵੀ ਲੋੜ ਪੈਂਦੀ ਹੈ?
ਇਹਦੇ ਲਈ ਤੁਹਾਨੂੰ ਜੀਪੀਐਸ ਸਿਗਨਲ ਦੀ ਲੋੜ ਪੈਂਦੀ ਹੈ ਜੀ, ਨੈਟ ਦੀ ਲੋੜ ਐਜ਼ ਸੱਚ ਨਹੀਂ ਪੈਂਦੀ।
ਕਿੰਨਾ ਸਮੇਂ ਲੱਗ ਗਿਆ ਇਹਨੂੰ ਬਣਾਉਣ ਤੇ?
ਦੇਖੋ ਜੀ, ਇਸ ਟੈਕਨੋਲੋਜੀ 'ਚ ਪਹੁੰਚਣ ਨੂੰ ਜੇ ਅਸੀਂ ਸਾਰਾ ਦੇਖੀਏ ਤੇ ਲਗਭਗ 10 ਸਾਲ ਲੱਗ ਗਏ ਜੀ। ਪਹਿਲੇ ਅਸੀਂ ਸੈਟੇਲਾਈਟ ਨੈਵੀਗੇਟਰਸ ਤੇ ਕੰਮ ਕੀਤਾ ਜੀ, ਫਿਰ ਆਇਆ ਸੈਂਟਰ ਲਾਈਨ ਨੈਵੀਗੇਟਰ। ਉਹ ਦੋਨਾਂ ਦੇ ਕੇਸ 'ਚ ਕੀ ਸੀ ਕਿ ਸਕਰੀਨ ਤੇ ਸਾਹਮਣੇ ਦਿਖਦੀ ਸੀ ਆਪਰੇਟਰ ਨੂੰ, ਬਟ ਸਟੀਅਰਿੰਗ ਉਹਨੂੰ ਆਪ ਹੀ ਕੰਟਰੋਲ ਕਰਨਾ ਪੈਂਦਾ ਸੀ। ਉਹ ਆਪਣਾ ਸਟੀਅਰਿੰਗ ਆਪ ਚਲਾਉਂਦਾ ਸੀ, ਸਿਰਫ ਸਕਰੀਨ ਤੇ ਉਹਨੂੰ ਪਾਥ ਦਿਖਦਾ ਸੀ। ਉਹਦੇ ਨਾਲ ਇਹ ਸੀ ਕਿ ਕੰਮ 'ਚ ਪ੍ਰੀਸੀਜ਼ਨ ਤੇ ਆਈ, ਬਟ ਉਹਦਾ ਐਫਰਟ ਨਹੀਂ ਘਟਿਆ, ਉਹਦਾ ਮਿਹਨਤ ਨਹੀਂ ਘਟੀ, ਉਹਨੂੰ ਮਿਹਨਤ ਉਦਾਂ ਹੀ ਕਰਨੀ ਪੈਂਦੀ ਸੀ ਸਟੀਅਰਿੰਗ ਨੂੰ ਕੰਟਰੋਲ ਕਰਨ 'ਚ। ਸੋ ਆਪਾਂ ਓਵਰਲੈਪਿੰਗ ਜਾਂ ਮਿਸਿੰਗ ਜਾਂ ਜਿਹਨੂੰ ਦੋਹਰ ਜਾਂ ਆਪਾਂ ਪਾੜਾ ਕਹਿ ਦਿੰਦੇ ਆ, ਉਹ ਤੇ ਘਟ ਗਿਆ, ਬਟ ਐਫਰਟ ਨਹੀਂ ਬੰਦੇ ਦਾ ਘਟਿਆ। ਹੌਲੀ ਹੌਲੀ ਹੁਣ ਆਪਾਂ ਇਹ ਆਟੋ ਸਟੀਅਰਿੰਗ ਸਿਸਟਮ ਤੇ ਆ ਗਏ ਕਿ ਜਿਹਦੇ 'ਚ ਕਿ ਸਟੀਅਰਿੰਗ ਨੂੰ ਵੀ ਕੰਟਰੋਲ ਕਿਸਾਨ ਭਰਾ ਨੇ ਜਾਂ ਆਪਰੇਟਰ ਨੇ ਨਹੀਂ ਕਰਨਾ। ਉਹ ਆਪਣਾ ਧਿਆਨ ਉੱਪਰ ਬੈਠ ਕੇ ਸਿਰਫ ਦੇਖੇਗਾ, ਮੇਰੀ ਪਿੱਛੇ ਮਸ਼ੀਨ ਠੀਕ ਚੱਲ ਰਹੀ ਹੈ, ਜੇ ਬੀ ਪੈ ਰਿਹਾ ਤੇ ਬੀ ਦੇ ਪੋਰ ਤੇ ਨਹੀਂ ਕੋਈ ਬੰਦ ਹੋਇਆ, ਜੇ ਵਹਾਈ ਦੀ ਮਸ਼ੀਨ ਚੱਲ ਰਹੀ ਹੈ ਤੇ ਉਹਦੀ ਗਹਿਰਾਈ ਠੀਕ ਹੈ, ਸਹੀ ਡੂੰਘਾਈ ਤੇ ਚੱਲ ਰਿਹਾ ਕੰਮ, ਸੋ ਉਧਰ ਧਿਆਨ ਦੇਗਾ। ਸੋ ਉਹ ਇਸ ਤਰ੍ਹਾਂ ਨਾਲ ਉਹਦਾ ਹੁਣ ਉਹ ਸਟੀਅਰਿੰਗ ਤੇ ਜਿਹੜਾ ਧਿਆਨ ਜਾਂਦਾ ਸੀ, ਉਹ ਸਾਰਾ ਉਹਦਾ ਬਚ ਗਿਆ ਜੀ।